ਤੇਰੇ ਸੇਵਕ ਕੋ ਕਉ ਕਿਛ ਨਾਹੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਿੰਘ ਜੀ ਜਰਮਨੀ ਵਾਲਿਆਂ ਵੱਲੋਂ ਇਸ ਸ਼ਹੀਦ ਸਿੰਘ ਦੇ ਪਰਿਵਾਰ ਨੂੰ 5000 ਰੁਪਏ ਭੇਟਾ ਦੇ ਕੇ ਸਰੋਪਾ ਸ਼ੀਲਡ ਦੇ ਰਾਹੀਂ ਸਨਮਾਨਿਤ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕੀਤਾ ਜਾਣਾ ਆ ਬੀਬੀ ਪਰਮਜੀਤ ਕੌਰ ਖਾਲੜਾ ਜੀ ਦੇ ਵੱਲੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਾਲ ਮਾਨ ਸਨਮਾਨ ਕੀਤਾ ਜਾ ਰਿਹਾ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਨਮਾਨ ਕੀਤਾ ਹੈ, ਅਸੀਂ ਇਹਦੇ ਕੋਈ ਐਡੇ ਹੱਕਦਾਰ ਤਾਂ ਨਹੀਂ ਸੀ। ਚਲੋ, ਜੋ ਇਹਨਾਂ ਨੇ ਕੀਤਾ, ਜੋ ਮਹਾਰਾਜ ਦੀ ਹਜ਼ੂਰੀ 'ਚ ਕੀਤਾ ਹੈ। ਦੂਸਰੀ ਗੱਲ, ਜਿਹੜਾ ਇਹਨਾਂ ਨੇ ਆ ਮਾਇਆ ਦਿੱਤੀ ਹੈ, ਸੋ ਮੇਰੀ ਬੇਨਤੀ ਇਹ ਹੈ ਕਿ ਇਹ ਜਿਹੜਾ ਪੈਸਾ ਹੈ, ਜਿਹੜਾ ਡਿਬਰੂਗੜ੍ਹ ਜੇਲ੍ਹ ਸਾਡੇ 10 ਸਿੱਖ ਬੈਠੇ ਨੇ, ਉੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਮੈਂ ਇਹ ਗੱਲ ਕਹੂੰਗਾ, ਆ 10,000 ਰੁਪਏ। ਸੋ ਅਸੀਂ ਜਿਹੜਾ ਇਹ ਸਾਰੀ ਮਾਇਆ ਹੈ ਮੇਰੀ ਤੇ ਜਿਹੜੀ ਮੈਨੂੰ ਦਿੱਤੀ ਇਹਨਾਂ ਨੇ ਜਾਂ ਇਮਾਨ ਨੂੰ, ਇਹ ਅਸੀਂ ਡਿਬਰੂਗੜ੍ਹ ਜੇਲ੍ਹ 'ਚ ਭੇਜਣੀ ਚਾਹੁੰਦੇ ਹਾਂ। ਇਹਨਾਂ ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਜੀ ਸਾਡਾ ਸਾਰੇ ਕੌਮ ਦਾ ਫਰਜ਼ ਬਣਦਾ ਸ਼ਹੀਦਾਂ ਨੂੰ ਨਮਸਕਾਰ ਕਰਨ ਦਾ ਤੇ ਜੋ ਸ਼ਖਸੀਅਤਾਂ ਕੋਈ ਕੌਮ ਲਈ ਚੰਗਾ ਕੰਮ ਕਰਦੇ ਨੇ, ਉਹਨਾਂ ਦਾ ਮਾਣ ਸਨਮਾਨ ਦੇਣ ਦਾ। ਤੇ ਅਸੀਂ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਸੀਗਾ ਤੇ ਉਹਦੇ ਵਾਸਤੇ ਸਾਨੂੰ ਵੀ ਸੱਦਾ ਦਿੱਤਾ ਗਿਆ ਤੇ ਅਸੀਂ ਆਪਣੇ ਆਪ ਨੂੰ ਵੱਡੇ ਵਡਭਾਗੇ ਸਮਝਦੇ ਹਾਂ ਕਿ ਜਿਹੜਾ ਇਹਨਾਂ ਸੰਗਤਾਂ ਨੇ ਜਿਹੜਾ ਸਾਡਾ ਮਾਣ ਸਤਿਕਾਰ ਦਿੱਤਾ, ਹਰਭਜਨ ਸਿੰਘ ਜਰਮਨੀ ਹੋਣਾਂ ਦਾ, ਡਾਕਟਰ ਸਰਜੀਤ ਸਿੰਘ ਹੋਣਾਂ ਦਾ, ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਸ਼ਹੀਦਾਂ ਨੂੰ ਸਨਮਾਨਿਤ ਕੀਤਾ, ਜਿਹੜੀ ਪੰਥਕ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਜੀ, ਜਿਹੜਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਸੰਗਤਾਂ ਦਾ ਧੰਨਵਾਦ ਹੈ, ਬਾਕੀ ਸ਼ਹੀਦ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਇੱਥੇ ਹਾਜ਼ਰੀ ਭਰ ਕੇ ਜਿਹੜਾ ਕੌਮ ਦੀ ਚੜ੍ਹਦੀ ਕਲਾ।
ਬੀਤੀ ਦਿਨੀਂ ਭਾਈ ਅੰਮ੍ਰਿਤਪਾਲ ਜੀ ਵੱਲੋਂ ਸਹੁੰ ਸਮਾਗਮ ਤੇ ਪੁੱਜਿਆ ਨਹੀਂ ਗਿਆ, ਉਹਨਾਂ ਬਾਰੇ ਕੀ ਕਹਿਣਾ?
ਇਹ ਤੇ ਜੀ, ਇਹ ਸਵਾਲ ਸਰਕਾਰਾਂ ਨੂੰ ਪੁੱਛੇ ਜਾਣੇ ਚਾਹੀਦੇ ਆ ਕਿ ਉਹਨਾਂ ਨੇ ਕਿਉਂ 4 ਤਰੀਕ ਤੋਂ ਬਾਅਦ ਅੱਜ ਤੱਕ ਕਿਉਂ ਨਹੀਂ ਉਹਨਾਂ ਦਾ ਇੰਤਜ਼ਾਮ ਕੀਤਾ ਉਹਨਾਂ ਨੂੰ ਸਹੁੰ ਚੁਕਾਉਣ ਦਾ। ਤੇ ਬਾਕੀ ਚਲੋ ਸਾਡੇ ਤਾਂ ਓਟ ਆਸਰਾ ਗੁਰੂ ਮਹਾਰਾਜ 'ਤੇ ਹੀ ਆ ਤੇ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕੋਈ ਚਿੰਤਤ ਹੋਣ ਦੀ ਲੋੜ ਨਹੀਂ, ਗੁਰੂ ਮਹਾਰਾਜ ਕਰਨਗੇ ਕਿਰਪਾ।
ਕਿਉਂਕਿ ਸੰਗਤਾਂ ਨੂੰ ਭਾਰੀ ਉਮੀਦ ਸੀ ਕਿ 24 ਤਰੀਕ ਤੱਕ ਖਾਲਸਾ ਜੀ ਆ ਜਾਣਗੇ, ਸਹੁੰ ਚੁੱਕ ਸਮਾਗਮ ਚੁੱਕਣਗੇ ਤੇ ਉਹਨਾਂ ਦੇ ਹੋਣਗੇ। ਕਾਰਨ ਕੀ ਸਮਝਦੇ ਕਿਹੜੇ ਆਏ ਨਹੀਂ?
ਇਹ ਮੈਨੂੰ ਸਰਕਾਰਾਂ ਦੀ ਬਦਨੀਤੀ ਕਹਿ ਸਕਦੇ ਹਾਂ ਕਿ ਜਿਹੜੇ ਲੋਕਾਂ ਨੂੰ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਕਾਫੀ ਦਿਨ ਸਮਾਂ ਸੀਗਾ, ਉਹਨਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਸੀ। ਪਰ ਹੁਣ ਵੀ ਅਸੀਂ ਹੁਣ ਅਪੀਲ ਕਰਦੇ ਹਾਂ ਕਿ ਹੁਣ ਵੀ ਉਹਨਾਂ ਨੂੰ ਜਲਦੀ ਜਲਦੀ ਜੋ ਉਹਨਾਂ ਦਾ ਸਹੁੰ ਚੁਕਾਈ ਜਾਵੇ। ਤੇ ਬਾਕੀ
ਉਹਨਾਂ ਦੇ ਵਕੀਲ ਸਾਹਿਬ ਨਾਲ ਗੱਲ ਹੋਈ, ਨੈਕਸਟ ਸਟੈਪ ਕੀ ਹੈ ਜੀ ਅਗਲੀ ਕਾਰਵਾਈ ਤੇ?
ਅਗਲੀ ਕਾਰਵਾਈ ਅਜੇ ਦੇਖ ਰਹੇ ਹਾਂ ਅਸੀਂ, ਸ਼ਾਇਦ ਉਹ ਇੱਕ ਦੋ ਦਿਨਾਂ ਤੱਕ ਕੋਈ ਕਰਕੇ ਮੀਟਿੰਗ ਆਪਣੇ ਸਹਿਯੋਗੀਆਂ ਨਾਲ ਵੀ ਅੱਗੇ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਕੋਈ ਕਾਨੂੰਨੀ ਕਾਰਵਾਈ ਆ, ਕੋਈ ਸਮਾਜਿਕ ਦਬਾਅ ਆ ਜਾਂ ਕੀ ਕੀ ਕਰਨਾ, ਉਹਦੇ ਵਾਸਤੇ ਅਸੀਂ ਦੇਖਦੇ ਹਾਂ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸੰਗਤ ਨੂੰ ਤਾਂ ਅਪੀਲ ਇਹੋ ਕਿ ਚੜ੍ਹਦੀ ਕਲਾ 'ਚ ਰਹੋ ਤੇ ਗੁਰੂ ਮਹਾਰਾਜ ਭਲੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਗਰੀ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਭੰਗੂਆਂ ਵਿਖੇ ਅਮਰ ਸ਼ਹੀਦ ਭਾਈ ਮਹਿਤਾਬ ਸਿੰਘ ਜੀ ਭੰਗੂ ਉਰਫ ਭਾਈ ਹਰਦਿਆਲ ਸਿੰਘ ਜੀ, ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੇ ਵਿੱਚ ਜੂਝ ਕੇ ਸ਼ਹਾਦਤ ਦਾ ਜਾਮ ਪੀਤਾ, ਅੱਜ ਗੁਰਦੁਆਰਾ ਬਾਬਾ ਜਵੰਤ ਸਿੰਘ ਜੀ ਵਿਖੇ ਉਹਨਾਂ ਦਾ ਮਹਾਨ ਸ਼ਹੀਦੀ ਸਮਾਗਮ ਮਨਾਇਆ ਗਿਆ। ਬੜੀ ਸ਼ਰਧਾ ਭਾਵਪੂਰਕ ਚੜ੍ਹਦੀ ਕਲਾ ਦੇ ਨਾਲ ਇਹ ਜਿਹੜਾ ਸਮਾਗਮ ਆ ਉਹ ਹੋਇਆ। ਜਿੱਥੇ ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਆ, ਉੱਥੇ ਨਾਲ ਹੀ ਸ਼ਹੀਦਾਂ ਦੇ ਪਰਿਵਾਰਾਂ ਨੂੰ, ਕੁਝ ਪੰਥਕ ਸ਼ਖਸੀਅਤਾਂ ਨੂੰ ਅਤੇ ਉਹਨਾਂ ਵਕੀਲ ਸਾਹਿਬਾਨਾਂ ਨੂੰ ਸਨਮਾਨਿਤ ਕੀਤਾ ਗਿਆ ਆ ਜਿਹੜੇ ਗਾਹੇ ਬਗਾਹੇ ਖਾਲਸਾ ਪੰਥ ਅਤੇ ਦੇਸ਼ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਆਵਾਜ਼ ਉਠਾਉਂਦੇ ਆ ਅਤੇ ਜਿਹੜੇ ਵਕੀਲ ਪੰਥਕ ਕੇਸਾਂ ਦੀ ਜਿਹੜੀ ਪੈਰਵਾਈ ਆ, ਸਿੱਖ ਨੌਜਵਾਨਾਂ ਦੀ ਜਿਹੜੀ ਪੈਰਵਾਈ ਆ, ਉਹ ਕਰਦੇ ਆ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਧਰਮ ਸੁਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਸਨਮਾਨਿਤ ਕੀਤਾ ਗਿਆ ਹੈ। ਇਹ ਜਿੰਨੀਆਂ ਵੀ ਸ਼ਖਸੀਅਤਾਂ ਦਾ ਸਨਮਾਨ ਹੋਇਆ ਆ, ਇਹ ਬਾਬਾ ਹਰਭਜਨ ਸਿੰਘ ਜੀ ਜਰਮਨੀ ਵਾਲਿਆਂ ਵੱਲੋਂ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਮਾਨ ਸਨਮਾਨ ਕੀਤਾ ਗਿਆ ਆ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਭਾਈ ਹਰਪਾਲ ਸਿੰਘ ਬਲੇਰ ਸਨ, ਭਾਈ ਜਗਤਾਰ ਸਿੰਘ ਤਾਰਾ ਦੇ ਵਕੀਲ ਐਡਵੋਕੇਟ ਸਿਮਰਨਜੀਤ ਸਿੰਘ ਅਤੇ ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਭਾਈ ਇਮਾਨ ਸਿੰਘ ਖਾਰਾ ਅਤੇ ਸਰਦਾਰ ਹਰਪਾਲ ਸਿੰਘ ਖਾਰਾ ਅਤੇ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਮੁੱਖ ਸੇਵਾਦਾਰ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਅਤੇ ਸੀਨੀਅਰ ਮੀਤ ਪ੍ਰਧਾਨ ਭਾਈ ਭੁਪਿੰਦਰ ਸਿੰਘ 6 ਜੂਨ, ਜਨਰਲ ਸਕੱਤਰ ਭਾਈ ਗਗਨਦੀਪ ਸਿੰਘ ਸੁਲਤਾਨਵਿੰਡ ਅਤੇ ਹੋਰ ਕਈ ਸ਼ਖਸੀਅਤਾਂ ਨੂੰ ਬਾਬਾ ਹਰਭਜਨ ਸਿੰਘ ਦੇ ਵੱਲੋਂ ਪੰਥਕ ਸੇਵਾਵਾਂ ਪ੍ਰਤੀ ਜੋ ਮਾਨ ਸਨਮਾਨ ਦਿੱਤਾ ਗਿਆ ਆ। ਸੋ ਅਸੀਂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਦੇ ਉੱਤੇ ਖਰੇ ਉਤਰਾਂਗੇ ਤੇ ਹੋਰ ਵੀ ਵੱਧ ਚੜ੍ਹ ਕੇ ਖਾਲਸਾ ਪੰਥ ਦੀ, ਦੇਸ਼ ਪੰਜਾਬ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਨਿਭਾਵਾਂਗੇ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਡਾਕਟਰ ਲੇਖਕ ਸੁਰਜੀਤ ਸਿੰਘ ਜਰਮਨੀ ਦਾ ਵੀ ਸਨਮਾਨ ਕੀਤਾ ਗਿਆ ਹੈ, ਜਿਨ੍ਹਾਂ ਨੇ ਦੋ ਕਿਤਾਬਾਂ ਖਾਲਸਾ ਪੰਥ ਅਤੇ ਦੇਸ਼ ਪੰਜਾਬ ਦੀ ਝੋਲੀ ਦੇ ਵਿੱਚ ਪਾਈਆਂ ਆ ਤੇ ਗਾਹੇ ਬਗਾਹੇ ਪੰਥਕ ਜਥੇਬੰਦੀਆਂ ਦਾ, ਪੰਥਕ ਸ਼ਖਸੀਅਤਾਂ ਦਾ ਜਿਹੜਾ ਸਾਥ ਆ ਉਹ ਦਿੰਦੇ ਆ ਰਹੇ ਆ। ਅਸੀਂ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਜਿਹੜਾ ਆ ਉਹ ਯਾਦ ਰੱਖਾਂਗੇ, ਕਿਉਂਕਿ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਜਿਹੜੀਆਂ ਸ਼ਹਾਦਤਾਂ ਆ ਉਹ ਦਿੱਤੀਆਂ। ਤੁਸੀਂ ਦੇਖੋਗੇ ਅੱਜ ਜਗ੍ਹਾ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਆ, ਨਸ਼ਾ ਜਿਹੜਾ ਆ ਉਹ ਇੰਨਾ ਵੱਧ ਚੁੱਕਾ ਹੋਇਆ ਆ ਤੇ ਹੋਰ ਵੀ ਅਲਾਮਤਾਂ ਨੂੰ ਪੰਥ ਅਤੇ ਪੰਜਾਬ ਨੂੰ ਘੇਰਿਆ ਹੋਇਆ, ਬਹੁਤ ਸਾਰੀਆਂ ਅਲਾਮਤਾਂ ਨੇ। ਸੋ ਇਹਨਾਂ ਅਲਾਮਤਾਂ ਦਾ, ਇਹਨਾਂ ਬੁਰਿਆਈਆਂ ਦਾ ਜਿਹੜਾ ਟਾਕਰਾ ਕਰਨ ਦੇ ਲਈ, ਜ਼ੁਲਮ ਦੇ ਖਿਲਾਫ ਬੋਲਣ ਦੇ ਲਈ ਗੁਰੂ ਕਾ ਖਾਲਸਾ ਜਿਹੜਾ ਅੱਜ ਵੀ ਸੰਘਰਸ਼ੀਲ ਆ। ਅਸੀਂ ਬਾਬਾ ਹਰਭਜਨ ਸਿੰਘ ਜੀ ਜਰਮਨੀ ਅਤੇ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੋਂ ਦਮਦਮੀ ਟਕਸਾਲ ਭਾਈ ਰਣਜੀਤ ਸਿੰਘ ਤੇ ਹੋਰ ਜਿਹੜੇ ਨਾਲ ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਅੱਜ ਇੱਥੇ ਸ਼ਹੀਦੀ ਗੁਰਪੁਰਬ ਦੇ ਉੱਪਰ ਆ ਕੇ ਸਾਨੂੰ ਬੁਲਾਇਆ ਤੇ ਉਹਨਾਂ ਨੇ ਸਨਮਾਨ ਕੀਤਾ ਕਿ ਅਸੀਂ ਜੋ ਵੀ ਅੱਜ ਤੀਕਰ ਇਸ ਸੰਬੰਧੀ ਜਾਂ ਇਲੈਕਸ਼ਨ ਸੰਬੰਧੀ ਜਾਂ ਭਾਈ ਅੰਮ੍ਰਿਤਪਾਲ ਸੰਬੰਧੀ ਅਸੀਂ ਕੋਈ ਵੀ ਨਿੱਕੀ ਮੋਟੀ ਕੋਈ ਵੀ ਸੇਵਾ ਕੀਤੀ ਤਾਂ ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ। ਤੇ ਮੈਂ ਇਹ ਸਾਰੇ ਗੁਰਦੁਆਰਾ ਸਾਹਿਬਾਨ ਤੇ ਕਮੇਟੀ ਦਾ ਤੇ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਇਸ।
ਇਹ ਪਿਛਲੇ ਦਿਨੀ ਭਾਈ ਸਾਹਿਬ ਵੱਲੋਂ ਸਹੁੰ ਸਮਾਗਮ ਤੇ ਭੇਜੇ ਨਹੀਂ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਹੁੰ ਸਮਾਗਮ ਤੇ ਨਾ ਭੇਜਣਾ ਇੱਕ ਪੰਜਾਬ ਦੀ ਸਰਕਾਰ ਦੀ ਬੜੀ ਨਲਾਇਕੀ ਹੈ, ਜੋ ਉਹਨਾਂ ਨੂੰ ਬੜੀ ਮਹਿੰਗੀ ਪੈਣੀ ਆਉਣ ਵਾਲੇ ਸਮੇਂ ਦੇ ਅੰਦਰ। ਦੇਖੋ, ਕੱਲ੍ਹ ਨਾਂ ਲਿਆ ਗਿਆ 12, 12:15 ਵਜੇ ਦੇ ਨਾਂ ਭਾਈ ਅੰਮ੍ਰਿਤਪਾਲ ਦਾ ਪਾਰਲੀਮੈਂਟ 'ਚ ਲਿਆ ਗਿਆ, ਉਹ ਨਹੀਂ ਪਹੁੰਚ ਸਕੇ। ਪਹੁੰਚਾਉਣਾ ਕਿਹਨੇ ਸੀ? ਪੰਜਾਬ ਸਰਕਾਰ ਨੇ। ਸੋ ਇੱਕ ਬੜੀ ਮੈਂ ਨਲਾਇਕੀ ਕਹੂੰਗਾ ਇਹਨਾਂ ਤੇ, ਜਾਣਬੁੱਝ ਕੇ ਕੀਤਾ ਗਿਆ ਪੰਜਾਬ ਦੇ ਅੰਦਰ। ਬਾਕੀ ਮੈਨੂੰ ਇੱਕ ਵੱਡੀ ਖੁਸ਼ੀ ਇਹ ਹੈ ਕਿ ਜੋ ਪੰਜਾਬ ਦੀ ਗੱਲ ਮੈਂ ਚਾਹੁੰਦਾ ਸੀ, 4 ਜੂਨ ਨੂੰ ਮੈਂ ਕਿਹਾ ਸੀ ਕਿ ਪੰਥਕ ਹਵਾਵਾਂ ਚੱਲਣਗੀਆਂ ਪੰਜਾਬ ਦੀਆਂ, ਤੇ ਕੱਲ੍ਹ ਬੜਾ ਵਧੀਆ ਲੱਗਿਆ ਕਿ ਜਿਹੜੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੈਕਾਰਿਆਂ ਤੋਂ ਗੱਲ ਸ਼ੁਰੂ ਹੁੰਦੀ ਹੈ ਤਾਂ ਉੱਥੇ ਪੰਜਾਬੀ ਸਹੁੰ ਚੁੱਕੀ ਜਾਂਦੀ ਹੈ ਤੇ ਉਹੀ ਲਫ਼ਜ਼ ਬੋਲੇ ਜਾਂਦੇ ਨੇ। ਸੋ ਭਾਈ ਅੰਮ੍ਰਿਤਪਾਲ ਦੀ ਜਿਹੜੀ ਜਿੱਤ ਹੈ, ਮੈਨੂੰ ਲੱਗਦਾ ਪੰਜਾਬ ਦੀ ਫਿਜ਼ਾ ਨੂੰ ਚੇਂਜ ਕਰੇਗੀ।
ਹੁਣ ਨੈਕਸਟ ਸਟੈਪ ਕੀ ਹੈ ਜੀ ਇਹ ਭਾਈ ਸਾਹਿਬ ਦੇ?
ਦੇਖੋ, ਜਦੋਂ ਭਾਈ ਅੰਮ੍ਰਿਤਪਾਲ ਬਾਹਰ ਆਉਂਦੇ ਨੇ ਤਾਂ ਅਸੀਂ ਇਹੀ ਬੇਨਤੀ ਕੀਤੀ ਹੈ ਇੱਥੋਂ ਦੇ ਮਾਝੇ ਦੀ ਧਰਤੀ ਤੋਂ ਕਿ ਇੱਥੋਂ ਹੀ ਇੱਕ ਅਕਾਲੀ ਦਲ ਜਿਹੜਾ ਪੁਰਾਣਾ ਜਿਹੜਾ ਖਤਮ ਹੋਇਆ ਸੀ, ਜਿਹੜਾ ਡੇਰਾਵਾਦ ਦੇ ਵਿੱਚ ਉਲਝ ਗਿਆ ਹੈ, ਮੈਂ ਕਹੂੰਗਾ ਡੇਰਾ ਪ੍ਰੇਮੀ ਬਣ ਗਏ ਸੀ ਉਹ, ਉਸ ਤੋਂ ਬਾਅਦ ਸਾਡਾ ਅਕਾਲੀ ਦਲ ਨਵਾਂ ਸ਼ੁਰੂ ਹੋਵੇ।
ਤਾਂ ਪਿਛਲੇ ਦੇ ਕੱਲ੍ਹ ਬੀਤੇ ਦੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੀਟਿੰਗ ਕੀਤੀ ਗਈ, ਸ਼੍ਰੋਮਣੀ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਛੱਡਣ ਬਾਰੇ ਕਿਹਾ ਗਿਆ।
ਇਹ ਬਹੁਤ ਕੁਝ ਹੋਣਾ ਹੁਣ, ਦੇਖੋ, ਰਾਜ ਹੈ ਓਨਾ ਚਿਰ ਰਹਿੰਦਾ ਹੁੰਦਾ ਜਿੰਨਾ ਚਿਰ ਮਹਾਰਾਜ ਦੀ ਕਿਰਪਾ ਹੋਵੇ। ਜਦੋਂ ਆਪਾਂ ਉਹਦੇ ਉਲਟ ਚੱਲੀਏ, ਡੇਰੇ ਨੂੰ ਪ੍ਰਮੋਟ ਕੀਤਾ, ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ ਸੀ ਪੰਜਾਬ ਦੇ ਅੰਦਰ, ਉਸ ਦਿਨ ਹੀ ਇਹ ਪਿੱਛੇ ਮੁੜ ਗਿਆ ਸੀ। ਔਰ ਸਾਡੇ ਵਰਗੇ ਨਲਾਇਕ ਲੋਕ ਸੀ ਜਿਹੜੇ ਪਿੱਛੇ ਨਹੀਂ ਹਟੇ, ਜਿਨ੍ਹਾਂ ਦੇ ਖੁਦਾ ਦੀ, ਜਿਨ੍ਹਾਂ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਿਆਂ ਦੀ ਤੋਹੀਨ ਹੋਈ ਹੋਵੇ ਪੰਜਾਬ 'ਚ, ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੋਵੇ ਪੰਜਾਬ 'ਚ, ਉਹ ਡੇਰਾ ਪ੍ਰਮੋਟ ਕੀਤਾ ਜਾਵੇ ਤੇ ਸਰਦਾਰ ਸਾਹਿਬ ਤੇਰੀ ਕੁਰਸੀ ਕਿੱਥੋਂ ਰਹਿਣੀ ਹੈ? ਇਹ ਨਹੀਂ ਰਹਿਣੀ, ਇਹ ਜਾਣੀ ਜਾਣੀ।
ਅੱਜ ਜੀ ਇਹ ਪਿੰਡ ਭੰਗਵਾਂ ਦੇ ਵਿੱਚ ਸ਼ਹੀਦੀ ਸਮਾਗਮ ਸੀਗਾ ਤੇ ਕਿਉਂਕਿ ਸਾਡੇ ਜਿਹੜਾ ਇਤਿਹਾਸ, ਜਿਹੜਾ 3 ਕੁ ਦਹਾਕੇ ਪਹਿਲਾਂ ਦੀ ਗੱਲ ਹੈ, ਉਹਦੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ, ਜਿਹਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਵੀ ਹੋਏ ਔਰ ਸੱਚੇ ਪੁਲਿਸ ਮੁਕਾਬਲੇ ਵੀ ਹੋਏ ਤੇ ਉਹ ਸਿੰਘਾਂ ਨੇ ਕਈ ਵਾਰੀ ਬਹੁਤ ਮੋੜਵੇਂ ਜਵਾਬ ਦਿੱਤੇ ਆ।
ਹੂੰ।
ਇਹ ਸ਼ਹੀਦ ਸਿੰਘ ਜਿਹੜਾ ਇਹ ਇਸੇ ਹੀ ਕੈਟੇਗਰੀ ਦੇ ਸਿੰਘ ਸੀਗੇ ਤੇ ਇਹ ਹਰ ਸਾਲ ਇਹ ਪ੍ਰੋਗਰਾਮ ਕਰਦੇ ਆ। ਤੇ ਅੱਜ ਨਾਲ ਨਾਲ ਤੁਹਾਨੂੰ ਪਤਾ ਵੀ ਹੁਣੇ ਇਲੈਕਸ਼ਨ ਹੋ ਕੇ ਹਟੀ ਆ ਪਾਰਲੀਮੈਂਟਰੀ, ਤਾਂ ਉਹਦੇ ਵਿੱਚ ਜਿਹੜੀ ਟੀਮ ਨੇ ਥੋੜ੍ਹੀ ਲੀਡ ਕੀਤਾ, ਅਗਵਾਈ ਕੀਤੀ, ਉਹਨਾਂ ਨੂੰ ਵੀ ਜਰਮਨੀ ਦੀ ਸੰਗਤ ਵੱਲੋਂ ਸਨਮਾਨਿਤ ਕੀਤਾ ਗਿਆ। ਤੇ ਮੈਂ ਇਸ ਸੰਬੰਧ ਦੇ ਵਿੱਚ ਆਈ ਹਾਂ। ਸ਼ਹੀਦਾਂ ਦੀਆਂ ਬਰਸੀਆਂ 'ਤੇ ਤਾਂ ਅਸੀਂ ਜਾਂਦੇ ਹੀ ਜਾਂਦੇ ਹਾਂ ਤੇ ਇਹ ਸਾਡੀ, ਮੈਂ ਸਮਝਦੀ ਹਾਂ ਵੀ ਕਿਉਂਕਿ ਖਾਲੜਾ ਸਾਹਿਬ ਨੇ ਲਾਵਾਰਸ ਲਾਸ਼ਾਂ ਦਾ ਸੱਚ ਬਾਹਰ ਕੱਢਿਆ ਸੀਗਾ ਤੇ ਸ਼ਹੀਦ ਕੋਈ ਵੀ ਹੋਣ ਸਾਡੇ ਬਹੁਤ ਸਨਮਾਨਯੋਗ ਹੈ। ਤੇ ਅੱਜ ਮੈਨੂੰ ਵੀ ਮਾਣ ਪ੍ਰਾਪਤ ਹੁੰਦਾ ਜਦੋਂ ਸ਼ਹੀਦ ਪਰਿਵਾਰ ਨਾਲ ਰਲ ਕੇ ਸਾਡੇ ਜਿਹੜੇ ਮੋਹਤਬਰ ਬੰਦੇ ਆ, ਗੁਰਦੁਆਰਾ ਦੇ ਪ੍ਰਬੰਧਕ ਹੈ, ਉਹ ਸਾਰੇ ਰਲ ਕੇ ਜਦੋਂ ਇਹ ਸਮਾਗਮ ਕਰਦੇ ਆ, ਸ਼ਹੀਦੀਆਂ ਮਨਾਉਂਦੇ ਆ, ਤਾਂ ਇਹ ਕੌਮ ਦੀ ਚੜ੍ਹਦੀ ਕਲਾ ਦੀ ਗੱਲ।
ਬੀਬੀ, ਤੁਹਾਨੂੰ ਲੱਗਦਾ ਨਹੀਂ ਇਹੋ ਜਿਹੇ ਸਮਾਗਮ ਹੋਣੇ ਚਾਹੀਦੇ ਹਰ ਪਿੰਡ, ਹਰ ਸ਼ਹਿਰ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਸ਼ਹੀਦਾਂ ਸਿੰਘਾਂ ਨੂੰ ਯਾਦ ਭੁੱਲਦੀ ਜਾ ਰਹੀ,
ਨਹੀਂ ਜੀ, ਭੁੱਲਣ ਵਾਲੀ ਤਾਂ ਕੋਈ ਗੱਲ ਨਹੀਂ, ਸ਼ਹੀਦਾਂ ਦੇ ਪਰਿਵਾਰ ਤਾਂ ਨਹੀਂ ਭੁੱਲਦੇ, ਪਰ ਕਈ ਵਾਰੀ ਉਹ ਇਨਕਪੈਸਿਟੀ ਨਹੀਂ ਹੁੰਦੇ ਵੀ ਉਹ ਕੋਈ ਇਸ ਤਰ੍ਹਾਂ ਸਮਾਗਮ ਕਰਾ ਸਕਣ, ਸਾਲਾਨਾ ਬਰਸੀ ਕਰਾ ਸਕਣ।
ਪਰ ਨੌਜਵਾਨ ਬਾਕੀ ਤੇ ਭੁੱਲਦੇ।
ਵਾਹਿਗੁਰੂ ਕਿਰਪਾ ਕਰਨ ਕਿ ਅੰਮ੍ਰਿਤਪਾਲ ਹੁਰੀ ਬਾਹਰ ਆਉਣ ਤੇ ਸਿੱਖੀ ਸਿਧਾਂਤਾਂ ਦੇ ਅਨੁਸਾਰ ਅਸੀਂ ਫਿਰ ਬਰਸੀਆਂ ਜਿਹੜੀਆਂ ਮਨਾਉਣੀਆਂ ਸ਼ੁਰੂ।
ਬੀਤੇ ਦਿਨੀ ਸਹੁੰ ਸਮਾਗਮ ਤੇ ਅੰਮ੍ਰਿਤਪਾਲ ਜੀ ਪੁੱਜ ਨਹੀਂ ਸਕੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਉਹ ਇੱਕ ਪ੍ਰੋਟੋਕਾਲ ਹੈ। ਮੈਂ ਸਮਝਦੀ ਹਾਂ ਕਿ ਅੰਮ੍ਰਿਤਪਾਲ ਦਾ ਉੱਥੇ ਮੈਂ ਸੁਣਿਆ ਵੀ ਸਪੀਕਰ, ਮੈਂ ਖੁਦ ਸੁਣਿਆ ਵੀ ਸਪੀਕਰ ਨੇ 3 ਵਾਰੀ ਉਹਨਾਂ ਦਾ ਨਾਂ ਅਨਾਉਂਸ ਕੀਤਾ, ਹਾਜ਼ਰੀ ਲੱਗ ਗਈ ਉਹਨਾਂ ਦੀ, ਹੈ ਨਾ।
ਹਾਂ।
ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਉਹਨਾਂ ਨੂੰ ਕਿਵੇਂ ਉੱਥੇ ਹਾਜ਼ਰੀ ਲਵਾਉਂਦੀ ਹੈ। ਕੀ ਉਹ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜਾਂ ਸੈਂਟਰ ਦੀ ਹੈ ਜਾਂ ਸਪੀਕਰ ਦੀ ਹੈ, ਇਹ ਮਤਲਬ ਪ੍ਰਸ਼ਾਸਨ ਦੇ ਵੱਸ ਦੀ ਗੱਲ ਹੈ। ਵੀ ਅਸੀਂ ਤਾਂ ਬਹੁਤ ਬਈ ਉਡੀਕ ਰਹੇ ਹਾਂ ਵੀ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਸਹੁੰ ਚੁੱਕੇ, ਉਹਦਾ NSA ਖਤਮ ਹੋਵੇ ਤੇ ਉਹ ਆ ਕੇ ਸੰਗਤਾਂ ਦੇ ਵਿੱਚ।
ਬੀਬੀ ਜੀ, ਕੱਲ੍ਹ ਸੰਗਤ 'ਚ ਪਹਿਲੀ ਵਾਰ ਜੈਕਾਰਿਆਂ ਦੇ ਨਾਲ ਗੂੰਜਿਆ, ਉਹਨੂੰ ਬਾਰੇ ਕੀ ਵੇਖ?
ਤੇ ਜੀ ਇਹ ਤੇ ਫਿਰ ਜਦੋਂ ਜਿਹੜੇ ਬੰਦੇ ਐਜ ਸਿੱਖ ਉੱਥੇ ਗਏ ਆ, ਹੈ ਨਾ, ਉਹਨਾਂ ਦਾ ਸਾਰਿਆਂ ਦਾ ਫਰਜ਼ ਵੀ ਬਣਦਾ। ਕਈ ਹੋਰ ਵੀ ਕਮਿਊਨਿਟੀਆਂ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਐਜ ਏ ਸਿੱਖ ਜਾਂਦੇ ਆ, ਪਰ ਫਿਰ ਵੀ ਉਹਨਾਂ ਨੂੰ ਨਾਅਰਾ ਤੇ ਗੁਰੂ ਸਾਹਿਬ ਦਾ ਹੀ ਬੁਲੰਦ ਕਰਨਾ ਚਾਹੀਦਾ। ਮੇਰਾ ਖਿਆਲ ਹੈ, ਮੈਂ ਸੁਣਿਆ ਹੈ ਆਹ ਬੀਬੀ ਸਿਮਰਤ ਕੌਰ, ਹਰਸਿਮਰਤ ਕੌਰ ਨੇ ਵੀ ਫਤਿਹ ਬੁਲਾਈ ਹੈ ਅਤੇ ਇਹ ਤਾਂ ਗੂੰਜਣਗੇ ਜੀ। ਜੇ ਸਰਕਾਰਾਂ ਸੂਤ ਨਹੀਂ ਆਉਂਦੀਆਂ ਤਾਂ ਮੈਨੂੰ ਲੱਗਦਾ ਕਿ 2027 'ਚ ਫਿਰ ਆਮ ਹੀ ਗੂੰਜਣਗੇ। ਇਹ ਮੇਰੀ ਵੀ ਤਮੰਨਾ ਵੀ ਹੈ ਅਤੇ ਲੋਕ ਵੀ ਚਾਹੁੰਦੇ।
ਨਹੀਂ, ਪਹਿਲੇ ਤਾਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਸਮੂਹ ਜਿਹੜੇ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦੇ ਜਿਹੜੇ ਬਾਸ਼ਿੰਦੇ ਨੇ, ਜਿਨ੍ਹਾਂ ਨੇ ਪੁਰਜੋਰ ਕੋਸ਼ਿਸ਼ ਕਰਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈ, ਇੱਕ ਜਿਹੜੀ ਪੰਜਾਬ ਦੀ ਆਵਾਜ਼ ਹੈ ਉਸ ਨੂੰ ਜਿਤਾਇਆ ਹੈ। ਪਰ ਜੋ ਇੱਕ ਸਰਕਾਰ ਵੱਲੋਂ ਜੋ ਧੱਕਾ ਵੀ ਬਹੁਤ ਹੋ ਰਿਹਾ ਹੈ, ਜਿਹੜੀ ਦੂਸਰੀ ਵਾਰ NSA ਹੈ ਉਹਨੂੰ 1 ਸਾਲ ਤੱਕ ਐਕਸਟੈਂਡ ਕਰ ਦੇਣਾ। ਪਰ ਇੱਥੇ ਇੱਕ ਇਹ ਵੀ ਗੱਲ ਦੇਖਣ ਵਾਲੀ ਹੈ ਵੀ ਪੰਜਾਬ ਦੇ ਬਾਸ਼ਿੰਦਿਆਂ ਤੋਂ ਪੱਖ ਤੋਂ ਕੋਈ ਕਮੀ ਨਹੀਂ ਰਹੀ ਜੀ। ਪੰਜਾਬ ਵਾਸੀਆਂ ਨੇ, ਮੈਨੂੰ ਯਾਦ ਹੈ ਜਦੋਂ ਇਸ ਭੰਗਵੇਂ ਪਿੰਡ ਆਏ ਸੀ ਤਾਂ ਜਦੋਂ ਚੋਣ ਮੁਹਿੰਮ ਦੇ ਦੌਰਾਨ ਤਾਂ ਸਾਹਮਣੇ ਜੋ ਬਹੁਤ ਵੱਡਾ ਇੱਕ ਲੰਗਰ ਹਾਲ ਹੈ, ਉੱਥੇ ਬੜਾ ਵੱਡਾ ਸਮਾਗਮ ਸੀ, ਤਾਂ ਸਾਡੇ ਨਾਲ ਕੁਛ ਵਕੀਲ ਸਾਹਿਬਾਨ ਸਨ ਜਿਹੜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਏ ਸੀ, ਕੋਈ ਸ਼੍ਰੀ ਮੁਕਤਸਰ ਸਾਹਿਬ ਤੋਂ, ਕੋਈ ਸੰਗਰੂਰ ਹਲਕੇ ਤੋਂ, ਕੋਈ ਅਨੰਦਪੁਰ ਸਾਹਿਬ ਤੋਂ। ਤਾਂ ਉਦੋਂ ਪੂਰੇ ਪੰਜਾਬ ਨੇ ਹੰਭਲਾ ਮਾਰਿਆ ਸੀ ਅਤੇ ਇਹ ਮੈਂ ਸਮਝਦਾ ਇਹ ਜਿਹੜਾ ਕਾਰਜ ਹੈ ਇਹ ਸਿਰੇ ਚੜ੍ਹਾਇਆ ਸੀ। ਅਤੇ ਅੱਜ ਵੀ ਇੱਥੇ ਜੋ ਸ਼ਹੀਦ ਭਾਈ ਮਹਿਤਾਬ ਸਿੰਘ ਜੀ ਭੰਗੂ ਹੋਰਾਂ ਦੇ ਜਿਹੜਾ ਸ਼ਹੀਦੀ ਸਮਾਗਮ ਹੈ ਉੱਥੇ ਪਹੁੰਚੇ ਆ। ਜਿਹੜੇ ਸ਼ਹੀਦ ਨੇ ਸਾਡੇ, ਜਿਵੇਂ ਸਾਡੀ ਕੌਮ 'ਚ ਆਖਿਆ ਜਾਂਦਾ ਵੀ ਅੰਗ ਸੰਗ ਜਿਹੜੇ ਸਾਡੇ ਸ਼ਹੀਦ ਰਹਿੰਦੇ ਨੇ ਅਤੇ ਫੇਰ ਕੌਮ ਐਡੇ ਵੱਡੇ ਜਿਹੜੇ ਫੈਸਲੇ ਹੁੰਦੀ ਹੈ ਉਹ ਲੈ ਸਕਦੀ ਹੁੰਦੀ ਹੈ। ਤਾਂ ਸ਼ਹੀਦਾਂ ਦੀ ਲਾਸਾਨੀ ਕੁਰਬਾਨੀ ਨੂੰ ਸਜਦਾ ਹੈ ਅਤੇ ਇੰਝ ਹੀ ਜਿਹੜੇ ਸ਼ਹੀਦਾਂ ਦੇ ਜਿਹੜੇ ਸਮਾਗਮ ਨੇ, ਜਿਹੜੇ ਜੋੜ ਮੇਲੇ ਨੇ, ਅਤੇ ਇਹ ਸਾਰੇ ਮਨਾਉਣੇ ਚਾਹੀਦੇ ਆ ਜੀ।
ਬੀਤੇ ਦਿਨ ਹੀ ਸਹੁੰ ਸਮਾਗਮ ਤੇ ਪੁੱਜ ਨਹੀਂ ਸਕੇ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਜਿੱਥੋਂ ਤੱਕ ਅਸੀਂ ਇੱਕ ਐਪਲੀਕੇਸ਼ਨ ਵੀ ਲਾਈ ਹੋਈ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਸਹੁੰ ਚੁਕਾਈ ਜਾਵੇ, ਕਿਉਂਕਿ ਦੇਖੋ ਜੋ ਸੰਵਿਧਾਨ ਦਾ ਆਰਟੀਕਲ 99 ਹੈ ਤਾਂ ਉਸ ਦੇ ਅਕੋਰਡਿੰਗ ਜਿਹੜਾ ਸਹੁੰ ਚੁੱਕਣਾ ਉਹ ਇੱਕ ਸੰਵਿਧਾਨਕ ਹੱਕ ਹੈ ਹਰੇਕ ਚੁਣੇ ਹੋਏ ਨੁਮਾਇੰਦੇ ਦਾ ਜਿਹੜਾ ਪਾਰਲੀਮੈਂਟ 'ਚ ਜਾਂਦਾ ਹੈ। ਤਾਂ ਉਹ ਸਹੁੰ ਜੋ 100% ਹੋਣੀ ਹੋਣੀ ਹੈ। ਤਾਂ ਉਹ ਜੋ ਮੇਰੀ ਜਾਣਕਾਰੀ ਸੀ ਵੀ ਜਿਹੜੀ ਫਾਈਲ ਹੈ ਉਹ ਲੋਕ ਸਭਾ ਦੇ ਸਕੱਤਰ ਕੋਲ ਪੈਂਡਿੰਗ ਹੈ ਅਤੇ ਉਹਨਾਂ ਨੇ ਉਸ ਤੋਂ ਬਾਅਦ 'ਚ ਉਸ 'ਤੇ ਕਾਰਵਾਈ ਪ੍ਰੋਸੀਜਰ ਦੱਸਣਾ ਵੀ ਕਿਵੇਂ ਹੋਣਾ, ਤਾਂ ਉਸ 'ਚ ਡਿਲੇ ਜ਼ਰੂਰ ਹੋ ਸਕਦਾ ਹੈ, ਪਰ ਜਿਹੜੀ ਸਹੁੰ ਹੈ ਉਹ 100% ਹੋਊਗੀ ਹੋਊਗੀ।
ਕਾਰਨ ਕਿਹਦਾ ਸਮਝੇ, ਪੰਜਾਬ ਸਰਕਾਰ ਜਾਂ ਸੈਂਟਰ ਗਵਰਨਮੈਂਟ?
ਇਹ ਦੇਖੋ ਦੋਵਾਂ ਸਰਕਾਰਾਂ ਦਾ ਹੀ ਤਾਲਮੇਲ ਦੇ ਵਿੱਚ ਕੁਛ ਡਿਲੇ ਹੋ ਰਿਹਾ ਹੈ, ਜਿੱਥੋਂ ਤੱਕ ਮੇਰੀ ਨੌਲੇਜ ਹੈ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, ਅਤੇ ਇਹ ਛੇਤੀ ਮੇਰੇ ਹਿਸਾਬ ਨਾਲ ਹੱਲ ਹੋ ਜਾਣਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਛੇਤੀ ਸਹੁੰ ਚੁੱਕਣਗੇ ਜੀ।
ਸਪੀਕਰ ਸਾਹਿਬ ਵੱਲੋਂ ਕੱਲ੍ਹ ਐਲਾਨ ਵੀ ਕੀਤਾ ਗਿਆ, ਭਾਈ ਅੰਮ੍ਰਿਤਪਾਲ ਦਾ ਨਾਂ ਵੀ ਲਿੱਤਾ ਗਿਆ, ਜੈਕਾਰੇ ਵੀ ਲੱਗੇ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹ ਤਾਂ ਹੈ ਹੀ ਜੀ। ਦੇਖੋ ਉਹ ਤਾਂ ਜਿਹੜੀ ਸੰਵਿਧਾਨਕ ਪ੍ਰਕਿਰਿਆ ਉਹ ਤਾਂ ਫੋਲੋ ਕਰਨੀ ਕਰਨੀ ਹੈ ਜੀ, ਹੈ ਨਾ ਜੀ। ਸਪੀਕਰ ਸਾਹਿਬ ਨੇ ਜਿਹੜਾ ਨਾਂ ਉੱਥੇ ਬੋਲਿਆ ਗਿਆ ਹੈ ਅਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਵੀ ਹੋਵੇਗੀ, ਲਾਜ਼ਮੀ ਹੋਵੇਗੀ, ਇਸ 'ਚ ਕੋਈ ਸ਼ੱਕ ਸ਼ੰਕਾ ਵਾਲੀ ਗੱਲ ਨਹੀਂ ਹੈ। ਪਰ ਜਿਹੜਾ ਸਮੇਂ ਦਾ ਡਿਲੇ ਇਸ ਹਫ਼ਤੇ ਜਾਂ ਅਗਲੇ ਹਫ਼ਤੇ ਤੱਕ ਮੇਰੇ ਹਿਸਾਬ ਨਾਲ ਸਹੁੰ ਚੁੱਕ ਸਮਾਗਮ ਹੋ ਜਾਣਾ ਚਾਹੀਦਾ ਜੀ।
ਠੀਕ ਹੈ। ਇਹ ਭਾਈ ਸਾਹਿਬ ਨਾਲ ਮੇਲ ਹੋਇਆ ਜਾਂ ਗੱਲਬਾਤ ਹੋਈ? ਕਿਉਂਕਿ ਜੇ ਐਮਪੀ ਬਣਨ ਤੋਂ ਪਹਿਲਾਂ ਜੇਲ੍ਹ ਦਾ ਵਤਵਾਰਾ ਕੀ ਸੀ, ਹੁਣ ਕੀ ਵਤਵਾਰਾ ਉਹਨਾਂ ਦਾ?
ਨਹੀਂ ਦੇਖੋ, ਮੈਂ ਉਹਨਾਂ ਨੂੰ ਉਹਨਾਂ ਦੇ ਕਾਗਜ਼ ਭਰਨ ਦੇ ਸਮੇਂ ਮਿਲਿਆ ਸੀ 9, 10 ਤੇ 11 ਮਈ ਨੂੰ, ਉਸ ਤੋਂ ਬਾਅਦ ਮੁਲਾਕਾਤ ਨਹੀਂ ਹੋਈ। ਪਰ ਇਸੇ ਹਫਤੇ 2 ਦਿਨ ਬਾਅਦ 'ਚੋਂ ਮੈਂ ਜੋ ਚੱਲਿਆ ਉੱਥੇ ਸਾਰੇ ਸਿੰਘਾਂ ਨੂੰ ਮਿਲਣ ਤੇ ਉਸ ਦੇ ਸਮੇਂ ਜੋ ਗੱਲਬਾਤ ਕਰਾਂਗੇ ਜੀ।
ਸੰਗਤ ਨੂੰ ਕੀ ਅਪੀਲ ਹੈ ਜੀ, ਕਿਉਂਕਿ ਸੰਗਤ ਬੜੇ ਉਤਸ਼ਾਹ ਨਾਲ ਭਾਈ ਸਾਹਿਬ ਦੀ ਵੇਟ ਕਰ ਰਹੀ ਹੈ।
ਸੰਗਤ ਨੂੰ ਇਹੋ ਅਪੀਲ ਹੈ ਜੀ ਵੀ ਆਪਾਂ ਹੁਣ ਇੱਕ ਨਵੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਨਵੀਂ ਸੁਹਿਰਦ ਸਿਆਸਤ ਦੀ ਆਪਾਂ ਆਗਾਜ਼ ਕਰੀਏ, ਜਿਹੜਾ ਕਿ ਜਿਵੇਂ ਕਿ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਹੋਰਾਂ ਦੇ ਜਿਹੜੇ ਸਿਧਾਂਤਾਂ ਦੇ ਉੱਪਰ ਮਨੁੱਖੀ ਹੱਕਾਂ ਦੀ ਪੈਰਵੀ ਕਰਦਿਆਂ ਹੋਇਆਂ ਇੱਕ ਨਵਾਂ ਪੰਥਕ ਤੇ ਇੱਕ ਜਿਹੜੀ ਖੇਤਰੀ ਧਿਰ ਸਿਰਜੀਏ ਤੇ ਇੱਕ ਪੰਜਾਬ ਨੂੰ ਵਾਕਈ ਇੱਕ ਰੰਗਲਾ ਪੰਜਾਬ ਬਣਾਉਣ ਦੇ ਚੱਲੀਏ, ਨਾ ਕਿ ਕੋਈ ਐਂ ਜਿਵੇਂ ਝੂਠ ਫਰੇਬ ਇਹਨਾਂ ਕਾਮਰੇਡਾਂ ਨੇ ਕੀਤੇ ਹੈ, ਉਹੋ ਜਿਹਾ ਕੁਝ ਵੀ ਨਹੀਂ। ਇੱਕ ਨਿਰੋਲ ਇੱਕ ਜਿਹੜੀ ਸਾਡੀ ਖੇਤਰੀ ਧਿਰ ਹੋਵੇ, ਜਿਹੜੇ ਪੰਜਾਬ ਦੇ ਹਰੇਕ ਪੱਖ ਤੋਂ ਮੈਂ ਕਹੂੰਗਾ ਹੱਕਾਂ ਦੀ ਜਿਹੜੀ ਪੈਰਵੀ ਹੈ, ਚਾਰਾਜੋਈ ਕਰ ਸਕੀਏ, ਤਾਂ ਆਪਾਂ ਇੱਕ ਅਜਿਹੀ ਸੁਹਿਰਦ ਸਿਆਸਤ ਸਿਰਜਣ ਵੱਲ ਰੁੱਖ ਕਰੀਏ, ਇਹੀ ਸੰਗਤ ਨੂੰ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਸਿੱਖ ਕੌਮ ਇਸ ਹਕੂਮਤ ਦੇ ਨਾਲ ਵਿਚਾਰਾਂ ਦੀ ਟੱਕਰ ਲੈ ਰਹੀ ਹੈ, ਉੱਥੇ ਹੀ ਸਾਡੇ ਵਿਦੇਸ਼ਾਂ ਦੇ ਵਿੱਚ ਬੈਠੇ ਜਰਨੈਲ ਜਿਹੜੇ ਯੋਧੇ ਆ, ਜਿਨ੍ਹਾਂ ਨੂੰ ਪੰਜਾਬ ਦਾ, ਪੰਜਾਬੀਅਤ ਦਾ, ਕੌਮ ਦਾ ਦਰਦ ਹੈ, ਔਰ ਉਹ ਇੱਥੋਂ ਦੇ ਸੇਵਾ ਕਰਦੇ ਸਾਰੇ ਹੀ ਯੋਧਿਆਂ ਦਾ ਸਨਮਾਨ ਕਰਨਾ ਚਾਹੁੰਦੇ ਆ। ਤੇ ਅੱਜ ਉਹਨਾਂ ਨੇ ਧੰਨਵਾਦੀ ਸਮਾਗਮ ਜਿਹੜਾ ਇੱਥੇ ਰੱਖਿਆ ਸੀ ਭਗਵਾਂ ਪਿੰਡ ਦੇ ਵਿੱਚ, ਜੰਡਿਆਲੇ ਹਲਕੇ ਦੇ ਵਿੱਚ। ਸੋ ਉੱਥੇ ਅੱਜ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ, ਐਡਵੋਕੇਟ ਸਾਹਿਬ ਪਹੁੰਚੇ ਨੇ ਸਾਰੇ ਹੀ, ਤੇ ਬੀਬੀ ਪਰਮਜੀਤ ਕੌਰ ਖਾਲੜਾ ਜੀ ਪਹੁੰਚੇ ਨੇ, ਨਾਲ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਚੋਂ ਵੀ ਆਏ ਨੇ। ਅੱਜ ਰਣਜੀਤ ਸਿੰਘ ਜੀ ਯੂਥ ਫੈਡਰੇਸ਼ਨ ਭਿੰਡਰਾਂ ਵਾਲਿਆਂ ਦੀ ਜ਼ਿੰਮੇਵਾਰੀ ਹੇਠ ਇਹ ਸਮਾਗਮ ਜਿਹੜਾ ਕਰਵਾਇਆ ਗਿਆ ਹੈ। ਨਾਲ ਦੀ ਨਾਲ ਸਾਡੇ ਸਾਰੇ ਹੀ ਇੱਥੇ ਜਿੰਨੇ ਵੀਰ ਪਹੁੰਚੇ ਨੇ, ਉਹਨਾਂ ਦਾ ਕਾਰਨ ਇਹ ਹੈ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਬਾਬਾ ਜਿਹੜੇ ਸਾਡੇ ਹਰਭਜਨ ਸਿੰਘ ਜੀ ਸਤਿਕਾਰਯੋਗ ਬਾਬਾ ਜੀ ਨੇ ਇਸ ਪ੍ਰੋਗਰਾਮ ਵੱਲ ਲਿਖਿਆ ਹੈ, ਤੇ ਸਰਜੀਤ ਸਿੰਘ ਜੀ ਡਾਕਟਰ ਲੇਖਕ ਨੇ, ਉਹਨਾਂ ਨੇ ਕੌਮ ਦਾ ਦਰਦ ਪਛਾਣਿਆ ਹੈ। ਉਹ ਚਾਹੁੰਦੇ ਆ ਕਿ ਜਿੰਨਾ ਵੀ ਇੱਥੇ ਸੰਘਰਸ਼ ਹੁੰਦਾ ਹੈ ਉਹਨਾਂ ਨੂੰ ਹੋਰ ਬਲ ਮਿਲੇ ਤੇ ਸਾਡੀ ਜਿਹੜੀ ਹੈ ਗੁਲਾਮੀ ਦੀ ਜੰਜੀਰ ਟੁੱਟ ਸਕੇ। ਸੋ ਗੁਲਾਮੀ ਕਿਸ ਹੱਦ ਤੱਕ ਹੈ? ਸਾਡੇ ਗੁਰੂ ਗ੍ਰੰਥ ਸਾਹਿਬ ਦਰਬਾਰਾਂ ਦੇ ਵਿੱਚ ਸੇਫ ਨਹੀਂ, ਸਾਡੇ ਸਿੰਘ ਵਿਦੇਸ਼ਾਂ ਦੇ ਵਿੱਚ ਸੇਫ ਨਹੀਂ, ਆਊਟ ਆਫ ਕੰਟਰੀ ਦੇ ਵਿੱਚ, ਆਊਟ ਆਫ ਏਰੀਆ ਦੇ ਵਿੱਚ, ਪੰਜਾਬ ਦੇ ਵਿੱਚ ਹਰ ਥਾਂ 'ਤੇ ਸਾਨੂੰ ਗੋਲੀਆਂ ਦੇ ਘਾਟ ਉਤਾਰਿਆ ਜਾਂਦਾ ਹੈ। ਅੱਜ ਹੱਦ ਇੱਥੋਂ ਤੱਕ ਕਿ ਸਾਡਾ ਜਿੱਤਿਆ ਹੋਇਆ ਪਾਰਲੀਮੈਂਟ ਮੈਂਬਰ ਜਿਹੜਾ, ਉਹਨੂੰ ਉੱਥੇ ਜਾਣ ਦਾ ਮੌਕਾ ਹੀ ਨਹੀਂ ਦਿੱਤਾ ਹਕੂਮਤ ਨੇ। ਕਾਰਨ ਕੀ? ਕਿਉਂਕਿ ਉਹਨੇ ਇੱਕੋ ਹੀ ਗੱਲ ਕੀਤੀ ਸੀ, ਨਸ਼ਾ ਬੰਦ ਤੇ ਅੰਮ੍ਰਿਤ ਸੰਚਾਰ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੇ ਅੰਮ੍ਰਿਤ ਸੰਚਾਰ ਤੋਂ ਇੰਨਾ ਡਰ ਲੱਗਦਾ ਹੈ ਤੇ ਇਹਦਾ ਮਤਲਬ ਫਿਰ ਹਕੂਮਤ ਸਾਨੂੰ ਆਪਣਾ ਵੱਖਰਾ ਕਰ ਦੇ, ਅਸੀਂ ਆਪਣਾ ਜਿਸ ਤਰੀਕੇ ਨਾਲ ਮਰਜ਼ੀ ਆਪਣਾ ਰਹੀਏ। ਪਰ ਸਿੱਖ ਕੌਮ ਤਾਂ ਐਡੀ ਲਿਆਕਤਵੰਦ ਕੌਮ ਹੈ, ਮੈਂ ਕਹਿੰਦਾ ਕਿ ਸਿੱਖਾਂ ਦੀ ਨਾ ਮੁਸਲਮਾਨਾਂ ਨਾਲ ਲੜਾਈ ਹੈ ਤੇ ਨਾ ਹਿੰਦੂਆਂ ਨਾਲ ਲੜਾਈ ਹੈ ਤੇ ਨਾ ਸਾਡੀ ਕਿਸੇ ਨਾਲ ਲੜਾਈ ਹੈ। ਜੇ ਸਿੱਖ ਕੌਮ ਹੈਗੀ ਆ ਤੇ ਇਹਨਾਂ ਦਾ ਬਚਾਅ ਹੈ, ਕਿਉਂਕਿ 83% ਕੁਰਬਾਨੀਆਂ ਦੇ ਕੇ ਤਾਂ ਅਸੀਂ ਇਹਨਾਂ ਨੂੰ ਆਜ਼ਾਦੀ ਦਿੱਤੀ ਹੈ, ਤੇ ਜੇ ਆਜ਼ਾਦੀ ਦੇ ਕੇ ਸਾਨੂੰ ਆਹ ਖਮਿਆਜਾ ਭੁਗਤਣਾ ਪੈਣਾ ਹੈ ਤੇ ਇਹਦਾ ਮਤਲਬ ਅਸੀਂ ਗੁਲਾਮ ਹੀ ਚੰਗੇ ਸਾਂ। ਕਿਉਂਕਿ ਹਿੰਦੂ ਤਾਂ ਉੱਥੇ ਇੱਥੇ ਆਜ਼ਾਦ ਹੋ ਗਏ, ਮੁਸਲਮਾਨ ਪਾਕਿਸਤਾਨ 'ਚ ਆਜ਼ਾਦ ਹੋ ਗਏ ਅਤੇ ਸਿੱਖ ਨਾ ਉੱਥੇ ਆਜ਼ਾਦ ਆ ਅਤੇ ਨਾ ਸਿੱਖ ਇੱਥੇ ਆਜ਼ਾਦ ਆ। ਇਹਦਾ ਮਤਲਬ ਸਾਰੇ ਬੰਨੇ ਗੁਲਾਮੀ ਹੈ। ਅਤੇ ਗੁਰੂ ਗ੍ਰੰਥ ਸਾਹਿਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ, ਇੱਕ ਪੰਗਤ ਅਤੇ ਇੱਕ ਸੰਗਤ ਤੇ ਮੀਰੀ ਪੀਰੀ ਦੇ ਵਿੱਚ ਇਹ ਆਉਂਦਾ ਹੈ ਕਿ ਕੁਰਾਨ ਦੀ ਵੀ ਇੱਜ਼ਤ ਕਰੋ, ਬਾਈਬਲ ਦੀ ਵੀ ਇੱਜ਼ਤ ਕਰੋ ਅਤੇ ਸਾਡੇ ਸਾਰੇ ਧਰਮਾਂ ਦਾ ਹੀ ਸਤਿਕਾਰ ਕਰੀਏ। ਪਰ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਅੱਜ ਇਸ ਪ੍ਰੋਗਰਾਮ ਦੇ ਵਿੱਚ ਮੈਂ ਬਾਹਰ ਦੇ ਵਿਦੇਸ਼ ਵਾਲੇ ਵੀਰਾਂ ਦਾ ਸਾਰੇ ਦਾ, ਕਰਨਵੀਰ ਸਿੰਘ ਦਾ, ਨਾਲ ਸਰਜੀਤ ਸਿੰਘ ਡਾਕਟਰ ਲੇਖਕ ਸਾਹਿਬ ਦਾ, ਸਾਡੇ ਸਤਿਕਾਰਯੋਗ ਨੇ, ਜਿਨ੍ਹਾਂ ਨੇ ਸਾਨੂੰ ਅੱਜ ਮੈਡਲ ਦੇ ਕੇ ਸਨਮਾਨ ਕੀਤਾ, ਸਰੋਪੇ ਪਾ ਕੇ ਸਨਮਾਨ ਕੀਤਾ, ਨਾਲ ਸ਼ਮਸ਼ੀਰਾਂ ਦੇ ਕੇ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਨੇ ਸਾਨੂੰ ਸ਼ਮਸ਼ੀਰ ਬਖਸ਼ੀ ਹੈ ਔਰ ਉਹ ਸੋਨੇ ਦੀਆਂ ਸ਼ਮਸ਼ੀਰਾਂ ਦੇ ਕੇ ਸਨਮਾਨ ਕੀਤਾ। ਇਹਦੇ ਨਾਲ ਸਾਡੇ ਹੌਸਲੇ ਬੁਲੰਦ ਹੁੰਦੇ ਆ, ਸਾਨੂੰ ਕੌਮ ਦੀ ਲੜਾਈ ਲੜਨ ਦੇ ਵਿੱਚ ਦ੍ਰਿੜਤਾ ਆਉਂਦੀ ਹੈ, ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਬਾਹਰ ਬੈਠੇ ਵੀ ਸਾਡੇ ਜਿਹੜੇ ਯੋਧੇ ਆ ਉਹ ਕੌਮ ਦਾ ਦਰਦ ਰੱਖਦੇ, ਪਛਾਣਦੇ ਆ। ਔਰ ਅਸੀਂ ਚਾਹੁੰਦੇ ਹਾਂ ਕਿ ਬਾਬਾ ਹਰਭਜਨ ਸਿੰਘ ਜੀ ਨੇ ਜਿਹੜਾ ਪ੍ਰੋਗਰਾਮ ਲਿਖਿਆ ਉਹ ਇੱਕ ਸ਼ਲਾਘਾਯੋਗ ਹੈ ਅਤੇ ਅਸੀਂ ਧੰਨਵਾਦ ਕਰਦੇ ਹਾਂ।
ਠੀਕ।